ਮੰਡਲੀ ਵੱਲੋਂ ਕੌਂਕ ਵਾਲੇ ਖਰਾਜੀ ਦੇ ਲਈ ਇੱਕ ਹਜ਼ਾਰ। ਲਓ ਫਾਈਨਲ ਸ਼ੁਰੂ ਹੋ ਗਿਆ ਹੈ। ਇੱਕ ਪਾਸੇ
ਉਧਰ ਕਹਿੰਦੇ ਜੀਤ ਆਸਟ੍ਰੇਲੀਆ ਤੇ ਸ਼ੇਰਾ ਆਸਟ੍ਰੇਲੀਆ ਤੇ ਨਾਲ ਸਾਡੇ ਡਾਕਟਰ ਸਾਹਿਬ, ਉਹਨਾਂ ਵੱਲੋਂ ਜਿੱਤਣ ਵਾਲੀ ਟੀਮ ਲਈ ਇੱਕੀ ਸੌ। ਪਰ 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 ਦੂਸਰੇ ਪਾਸੇ ਆਓ ਜਾਂਦਾ ਕੌਂਕਿਆਂ ਵਾਲਾ, ਆਓ ਜਾਂਦਾ ਕੌਂਕਿਆਂ ਵਾਲਾ ਲਾਡੀ ਆ ਗਿਆ।
ਦੇ ਹਿੱਸੇ ਜੱਜ ਰਿਹਾ ਹੈ। ਚੂਹੜਚੱਕ ਦੇ ਖੇਡ ਮੇਲੇ ਦਾ ਕਹਿੰਦੇ ਗ੍ਰੈਂਡ ਫਾਈਨਲ ਚੱਲਦਾ ਹੈ। ਕੌਂਕਿਆਂ ਵਾਲਾ ਖਰਾਜੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਜੱਫੀ ਤਿਆਰ ਬਰ ਤਿਆਰ। ਲੀਲਾ ਮੇਘ ਸਿੰਘ ਦੇ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਲਓ ਲੀਲਾ ਵਾਲਾ ਦੀਪਾ ਕੋਸ਼ਿਸ਼ ਕਰਦਾ ਹੋਇਆ, ਪਰ ਕੌਂਕਿਆਂ ਵਾਲਾ ਪਿਛਲ ਕੁਰੀ ਭੱਜਾ ਤੁਰਿਆ ਜਾਂਦਾ ਹੈ। ਲਓ ਤਗੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਵਾਲਾ ਰਵੀ ਕਬੱਡੀ ਪਾ ਰਿਹਾ ਹੈ। ਇਧਰ ਸ਼ਿੰਦੇ ਸਰਾਂ ਹੁਣੀ, ਨਾਲ ਸੰਦੀਪ ਹੁਣੀ, ਪ੍ਰਦੀਪ ਦਿਓਲ ਹੁਣੀ, ਆਹ ਵੱਡੇ ਮਾਇਆ ਦੇ ਗੱਫੇ ਖਿਡਾਰੀਆਂ ਤੱਕ ਪੁੱਜਦੇ ਕਰ ਰਿਹਾ, ਪਰ ਪੈਂਦੀ ਰੇਡ ਆਹ ਸਾਹਮਣੇ ਤਿੰਨਾਂ ਦੇ ਵਿੱਚੋਂ। ਆਹ ਸੇਵਕ ਨੌਜਵਾਨ ਰਾਮਗੜੀਆ, ਜੱਫੇ ਤੇ ਜੱਫਾ, ਠਾ ਜੱਫਾ, ਪਰ ਸਮਾਂ ਫੈਸਲਾ ਕੀ ਹੁੰਦਾ ਵੀ ਸੇਵਕ ਬੱਲੇ ਬੱਲੇ ਕਰਾ ਗਿਆ। ਜੇ ਫਸਟ ਆਉਂਦੇ ਮੁੰਡੇ ਗਿਆਰਾਂ ਹਜ਼ਾਰ ਵੱਖਰੇ ਤੌਰ ਤੇ। ਅੱਜ ਦੇ ਮੇਲੇ ਦਾ ਕੌਣ ਬੈਸਟ ਬਣਦਾ ਲੈ ਵੀ ਰੇਡ ਪੈ ਗਈ ਤੇ ਕਰੀ ਗੱਲ।
ਲਓ ਖਰਾਜੀ, ਖਰਾਜੀ ਕਦੇ ਪਿੱਥੋਂ ਵਾਲੇ ਦੇ ਭੰਗੜੇ ਦੀ ਗੱਲ ਹੋਈ ਹੈ, ਪਰ ਕੌਂਕਿਆਂ ਵਾਲਾ ਹੋਣਾ ਨਾ ਕੋਈ ਸ਼ਾਮ ਸਿਓ ਟਾਰੀ ਵਰਗਾ, ਕੌਂਕਿਆਂ 'ਚ ਨਾ ਬੋਲੇ ਸਰਦਾਰ ਦਾ, ਐਵੇਂ ਚੁੱਕੀ ਅਸਲਾ ਮੰਡੀਰ ਫਿਰਦੀ, ਇੱਕ ਵਿੱਚ ਗੋਲੀ ਸੂਰਮਾ ਹੀ ਮਾਰਦਾ, ਜਿਹਨੇ ਜਾ ਲੰਡਨ ਦੇ ਵਿੱਚ ਆਓ ਇੱਕ ਵਿੱਚ ਫੈਰ ਠੋਕਿਆ। ਆਓ ਵੇਖਾਂਗੇ ਪੈਂਦੀ ਹੋਈ ਰੇਡ ਹੈ, ਇਹ ਲਾਡੀ ਹੈ, ਜੱਸੋਵਾਲ ਸੂਦਾ ਪਿੰਡ ਹੈ, ਚੌਂਕੀ ਮਾਨ ਦੇ ਇਲਾਕੇ ਦਾ। ਆਓ ਵੇਖਾਂਗੇ, ਆਓ ਸਾਹਮਣੇ ਕਿ ਕੁੰਡਾ ਧਾਲੀਵਾਲ ਚੌਂਕੀ ਮਾਨ ਪਿੰਡ ਵਿੱਚ। ਆਓ ਜਦੋਂ ਵੇਖੋ ਜਿਹਨੇ ਹੰਦਿਆਂ ਦੀ ਗੱਲ ਕੀਤੀ ਹੈ ਕਿ ਇੱਕ ਜ਼ੋਰ ਨਾਲ ਪਹਿਲਾਂ ਡੇਢ ਅੰਕ ਲੈ ਕੇ ਜਦੋਂ ਆਣ ਹੰਦਿਆਂ ਤੇ ਖੜਦਾ ਫੇਰ ਦਿਲ ਗੱਭਰੂ ਦਾ।
ਕਹਿੰਦੇ ਉੱਡ ਜੂ ਉੱਡ ਜੂ ਕਰਦਾ ਫੇਰ ਦਿਲ ਗੱਭਰੂ ਦਾ, ਫਿਰ ਫੀਲਿੰਗ ਵੱਖਰੀ ਹੁੰਦੀ ਹੈ ਜਦੋਂ ਕੋਈ ਜਾਫੀ ਜੱਫਾ ਲਾ ਜਾਵੇ ਤੇ ਜਾਂ ਫਿਰ ਰੇਡਰ ਨੰਬਰ ਲੈ ਕੇ ਢੇਰੀਆਂ 'ਚ ਵੜ ਜਾਵੇ, ਉਦੋਂ ਫੀਲਿੰਗ ਵੱਖਰੀ ਹੁੰਦੀ ਹੈ, ਉਦੋਂ ਆਨੰਦ ਵੱਖਰਾ ਹੁੰਦਾ, ਉਦੋਂ ਸਵਾਦ ਵੱਖਰਾ ਹੁੰਦਾ। ਲਓ ਖਰਾਜੀ ਦੀ ਉਂਗਲੀ ਖੜੀ ਤੇ।
ਉਧਰ ਕਹਿੰਦੇ ਗਗਨ ਕੈਨੇਡਾ ਤੇ ਗੁਰਮੀਤ ਕੈਨੇਡਾ, ਖਰਾਜੀ ਜਿੰਨੇ ਨੰਬਰ ਲੈਂਦਾ ਹਰ ਨੰਬਰ ਦਾ ਦੋ ਸੌ ਰੁਪਿਆ।